ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾਂ, ਵੱਡੇ ਸਭਰਾਂ ਇਹਨੂੰ ਕਿਹਾ ਜਾਂਦਾ। ਪੱਟੀ ਇੱਥੋਂ ਦਸ ਕਿਲੋਮੀਟਰ ਹੈ ਤੇ ਹਰੀਕੇ ਪੱਤਣ ਵੀ ਦਸ ਕਿਲੋਮੀਟਰ ਹੈ। ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਬਾਈ ਜੀ ਹੋਰਾਂ ਦੀ ਇਹ ਢਾਣੀ ਹੈ ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਹਾਂ। ਇੱਥੇ ਵਪਾਰ ਦਾ ਇਹਨਾਂ ਵੀਰਾਂ ਦਾ ਕੰਮ ਆ। ਸਾਹਮਣੇ ਤੁਸੀਂ ਇਹ ਬੈਨਰ ਲੱਗਾ ਵੀ ਦੇਖ ਲਓਗੇ। ਇਹਨਾਂ ਕੋਲ ਗਾਵਾਂ ਰੂਟੀਨ 'ਚ ਹੀ ਹੁੰਦੀਆਂ ਵਿਕਰੀ ਵਾਲੀਆਂ। ਅੱਜ ਤੁਹਾਨੂੰ ਛੇ ਨਗ ਦਿਖਾਊਂਗਾ ਜਿਨ੍ਹਾਂ 'ਚ ਇਹ ਗਾਂ ਤੋਕੜ ਗੱਭਣ ਵੀ ਹੈ। ਬਾਕੀ ਗਾਵਾਂ ਬਾਰੇ ਡਿਟੇਲ ਵੀਰ ਦੱਸ ਦੇਣਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਦੇਖਿਓ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੇ ਇੱਧਰ ਜਿਹੜੀ ਵਹਿੜ ਬੱਧੀ ਇਸੇ ਤੋਂ, ਉਦੋਂ ਬਾਅਦ ਚ ਇੱਕ ਕਰਕੇ ਦੂਜੇ ਨਗ ਦਿਖਾ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜਗਦੀਪ ਭਾਜੀ। ਨਾਮ ਆਪਣਾ ਜੀ ਗੁਰਸਾਹਿਬ ਸਿੰਘ ਜੀ।
ਗੁਰਸਾਹਿਬ ਬਾਈ, ਅੱਜ ਛੇ ਨਗ ਆਪਣੇ ਕੋਲ।
ਹਾਂਜੀ ਜਗਜੀਤ ਭਾਜੀ, ਛੇ ਵਹਿੜਾਂ, ਜਿਹਦੇ ਵਿੱਚੋਂ ਇੱਕ ਤੋਕੜ ਗੱਭਣ ਡੈਨਮਾਰਕ ਚਾਲੀ ਇੱਕ ਵੀਹ ਦੀ ਆ, ਤੇ ਇੱਕ ਚੌਗੀ ਵੱਛੀ ਆਪਣੇ ਕੋਲੇ ਪਲੂਣ ਆ, ਤੇ ਇੱਕ ਛਿੱਗੀ ਵੈੜ ਹੈ ਜੀ ਸੂਈ।
ਠੀਕ ਹੈ, ਹੂੰ ਠੀਕ ਹੈ। ਆ ਇਹਦੀ ਕੀ ਡਿਟੇਲ ਆ ਬਾਈ?
ਇਹ ਜਗਜੀਤ ਭਾਜੀ ਤਾਜੀ ਸੂਈ ਆ ਪਰਸੋਂ ਦੀ, ਸੋਲਾਂ ਲੀਟਰ ਬੋਲਾ ਜੀ, ਦੂਜੇ ਸੂਏ ਸੂਈ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਜੀ ਪਚਾਸੀ ਹਜ਼ਾਰ ਦੀ ਜੱਸ ਨੂੰ ਦੇ।
ਠੀਕ ਹੈ, ਪਚਾਸੀ ਹਜ਼ਾਰ ਰੇਟ ਆ ਦੋਸਤੋ, ਸੂਆ ਦੂਜਾ ਹੈ।
ਹਾਂਜੀ, ਇਹ ਸਵੇਰੇ ਸੱਤ ਵਜੇ ਜਗਜੀਤ ਭਾਜੀ ਚਵਾਈ ਹੋਈ ਆ, ਹੋਰ ਟੀਨ ਨਾਲ ਆਪਣਾ ਵੇਖ ਲਿਓ ਜੀ।
ਠੀਕ ਹੈ। ਸੋ ਦੋਸਤੋ ਸਵੇਰੇ ਸੱਤ ਵਜੇ ਚਵਾਈ ਹੋਈ। ਅਚਾਨਕ ਹੀ ਸਬੱਬ ਬਣਿਆ ਇਸ ਵੀਡੀਓ ਦਾ, ਮੈਂ ਇਸ ਪਾਸੇ ਹੋਰ ਵੀਡੀਓ ਬਣਾਉਣੀ ਸੀ ਤੇ ਬਾਈ ਕੋਲ ਵੀ ਪਸ਼ੂ ਸੀ ਜਿਹਦੇ ਕਰਕੇ ਵੀਡੀਓ ਜਿਹੜੀ ਉਹ ਬਣਾ ਰਹੇ ਆ। ਮੀਡੀਅਮ ਹਾਈਟ 'ਚ ਥਣ ਸੋਹਣੇ ਆ, ਹਵਾਨਾ ਚੰਗਾ, ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ। ਇਹਦਾ ਰੇਟ ਪਚਾਸੀ ਹਜ਼ਾਰ ਬਾਈ ਨੇ ਰੱਖਿਆ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਵੀਰ ਨਾਲ ਕਰ ਸਕਦੇ ਹੋ। ਫੇਰ ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ ਇੱਕ ਵਾਰ, ਦੋਨਾਂ ਸਾਈਡ ਤੋਂ ਤੁਸੀਂ ਇਹਦਾ ਥਣ ਹਵਾਨਾ ਦੇਖ ਲੈਣਾ।
ਬਾਕੀ ਜਗਜੀਤ ਭਾਜੀ ਬਹੁਤ ਠੰਡੀ ਸੀਲਸ ਲੱਗ ਗਿਆ, ਕੋਈ ਭੂਰ ਨਹੀਂ ਛੱਟਾ ਨਹੀਂ ਜੀ, ਚਵਾਈ ਦੀ ਓਕੇ ਆ ਜੀ।
ਠੀਕ ਹੈ, ਓਕੇ। ਚੁਆਈ ਚੰਗੀ ਹੈ, ਬਾਕੀ ਤੁਸੀਂ ਚੋ ਕੇ ਦੇਖ ਲੈਣਾ।
ਹਾਂਜੀ ਹਾਂਜੀ।
ਇਹ ਪਹਿਲੇ ਨੰਬਰ ਤੇ ਸੀ, ਇਹਦਾ ਰੇਟ ਪਚਾਸੀ ਹਜ਼ਾਰ ਰੁਪਏ ਬਾਈ ਨੇ ਰੱਖਿਆ। ਇਹਦੇ ਨਾਲ ਇੱਕ ਹੋਰ ਗਾਂ ਬਾਈ, ਕਿੰਨਵਾਂ ਸੂਆ ਇਹ?
ਇਹ ਜਗਜੀਤ ਭਾਜੀ ਦੂਜਾ ਸੂਆ ਸੂਈ ਜੇ, ਵੀਹ ਲੀਟਰ ਬੋਲਾ ਹੈ ਇਸ ਵਕਤ ਹੈਗਾ, ਚੌਥਾ ਦਿਨ ਹੈ ਸੂਈ ਨੂੰ ਜੀ।
ਹੂੰ ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਜੀ ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਸੋ ਚੰਗੇ ਬੌਲੇ ਤੋਂ ਸ਼ੁਰੂਆਤ ਹੈ, ਨੱਬੇ ਹਜ਼ਾਰ ਰੇਟ ਹੈ।
ਹਾਂਜੀ ਹਾਂਜੀ ਹਾਂਜੀ।
ਚੌਥਾ ਦਿਨ, ਢਾਂਚਾ ਤੁਸੀਂ ਹੁਣ ਦੇਖ ਲੈਣਾ, ਇਹਦੇ ਨਾਲ ਵੀ ਬੱਚਾ ਮੇਲ ਕਾਫੀ ਹੈ। ਹਵਾਨੇ ਜੋ ਮੈਂ ਪਹਿਲਾਂ ਵੀ ਦੱਸਿਆ ਵੀ ਟਾਈਮ ਦੋ ਵਜੇ ਦੇ ਆਸ-ਪਾਸ ਵੀਡੀਓ ਬਣਾ ਰਹੇ ਹਾਂ। ਸੁਬਾਹ ਬਾਈ ਕਹਿੰਦਾ ਵੀ ਸੱਤ ਵਜੇ ਚੁਆਈ ਹੋਈ ਵੀ ਹੈ। ਸੂਏ ਸਵਾਏ ਪਸ਼ੂ ਦਾ ਜਿੰਨਾ ਵੀ ਦੁੱਧ ਦੱਸਦੇ ਆ ਉਹ ਕਲੀਅਰ ਆ ਵੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਦੋ ਟਾਈਮ ਚੋ ਸਕਦਾ ਇੱਥੇ। ਸੋ ਤੁਸੀਂ ਚੋ ਕੇ ਦੇਖ ਲਓ।
ਦੋ ਟਾਈਮ ਚੋਲੇ ਜਗਜੀਤ ਭਾਜੀ, ਤਿੰਨ ਟਾਈਮ ਚੋਵੇ, ਆਪਣਾ ਬਿਆਨਾ ਕਰਕੇ, ਆਪਾਂ ਨੂੰ ਨਹੀਂ ਚੱਕਰ ਕੋਈ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਓਕੇ।
ਹਾਂਜੀ।
ਸੋ ਇਹ ਤੁਹਾਨੂੰ ਦੂਜੇ ਨੰਬਰ ਤੇ ਗਾਂ ਦਿਖਾ ਰਹੇ ਹਾਂ। ਮੋੜ ਲਿਓ ਵੀਰੇ ਵਾਪਸ।
ਇਹਦਾ ਰੇਟ ਨੱਬੇ ਹਜ਼ਾਰ ਹੈ।
ਹਾਂਜੀ,
ਇਹ ਤੋਂ ਬਾਅਦ ਚ ਇੱਕ ਥੋੜਾ ਕ੍ਰਾਸ ਬਰੀਡ ਗਾਂ ਦਿਖਾਉਣੇ
ਇਹ ਗਰਲੈਂਡੋ ਦੇ ਵਿੱਚ ਆ ਜਾਂਦੀ ਹੈ ਜਗਜੀਤ ਭਾਜੀ। ਇਹ ਰਾਤ ਹੀ ਸੂਈ ਆ ਤੇ ਬੋਲਾ ਰਾਤੀ ਵੀ ਚੋਇਆ ਸੀ ਛੇ ਸੱਤ ਲੀਟਰ, ਸਵੇਰੇ ਵੀ ਛੇ ਸੱਤ ਲੀਟਰ ਚੋਇਆ ਜੀ।
ਹੂੰ ਠੀਕ ਹੈ, ਪਹਿਲਾ ਸੂਆ ਹੀ ਹੈ ਬਾਈ?
ਹਾਂਜੀ ਹਾਂਜੀ।
ਬੱਚਾ ਇਹਦੇ ਨਾਲ ਠੀਕ ਹੈ।
ਮੇਲ ਕਾਫ ਹੈ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਜਗਜੀਤ ਭਾਜੀ ਹਾਂ ਨਾ ਪਝੱਤਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਦੱਸੋ ਇਹ ਗਾਂ ਮਿਲੂਗੀ। ਸੂਆ ਪਹਿਲਾ ਹੈ, ਸੂਈ ਰਾਤ ਹੀ ਹੈ, ਚਵਾਈ
ਪੰਦਰਾਂ ਲੀਟਰ ਬੋਲੇ ਤੋਂ ਦੋਵੇਂ ਟਾਈਮ ਚਵਾਈ ਹੋਈ ਆ, ਜੇਰ ਦੀ ਆਪਣੀ ਗਰੰਟੀ ਹੈ ਜੀ।
ਠੀਕ ਹੈ। ਉਹ ਠੰਡੀ ਸੀਲ ਆ ਬਾਈ ਚਵਾਈ?
ਕੱਲ ਸੂਈ, ਠੰਡੀ ਜਗਜੀਤ ਭਾਜੀ ਐ, ਜਿਸ ਤਰ੍ਹਾਂ ਮਰਜ਼ੀ ਦੋਵਾਂ ਬੰਨੇ ਕੋਈ ਬਾਲਟੀ ਰੱਖ ਕੇ ਬਹਿ ਜੇ।
ਠੀਕ ਹੈ, ਓਕੇ।
ਹਾਂਜੀ,
ਸੋ ਢਾਂਚਾ ਸੋਹਣਾ ਦੱਸੋ, ਜਿਹਨੇ ਘਰੇ ਦੁੱਧ ਪੀਣ ਨੂੰ ਲਿਆਈ ਬਈ ਵਾਪਸ, ਤਾਂ ਤੁਸੀਂ ਇਦਾਂ ਦੀ ਗਾਂ ਖਰੀਦ ਸਕਦੇ ਹੋ।
ਵਾਪਸ ਲੈ।
ਚੋ ਕੇ ਇੱਥੇ ਦੇਖ ਲਿਓ ਦੋ ਟਾਈਮ ਭਾਵੇਂ, ਵੈਸੇ ਹੁਣ ਤਾਂ ਬੌਲੇ 'ਚ ਹੀ ਹੈ, ਇੱਕ ਟਾਈਮ ਵੀ ਚੋਣ ਨਾਲ ਤੁਹਾਨੂੰ ਆਈਡੀਆ ਹੋ ਜਾਣਾ। ਹਵਾਨਾ ਸੋਹਣਾ ਦੱਸੋ, ਚੰਗਾ ਹਵਾਨਾ ਦਿਖਾਉਂਦੀ ਹੈ। ਥਣ ਹੱਥੀਂ ਚੁਆਈ ਵਾਲਾ, ਸਵੇਰੇ ਵੀ ਚੋਈ ਹੈ ਤੇ ਰਾਤ ਵੀ ਚੋਈ ਸੀ। ਬੌਲਾ ਬਾਈ ਦੱਸਦਾ ਵੀ ਸੋਹਣਾ ਕੱਢਿਆ ਗਾਂ ਨੇ। ਇਹਦਾ ਰੇਟ ਪਝੱਤਰ ਹਜ਼ਾਰ ਹੈ।
ਚਵਾਈ ਚੂਈ ਦੀ ਵਧੀਆ ਜੀ, ਠੰਡੀ ਸੀਲ ਸਲੱਗ, ਦੋਵਾਂ ਬੰਨੇ ਕੋਈ ਬਹਿ ਕੇ ਚੋਲੇ।
ਠੀਕ ਹੈ, ਓਕੇ।
ਹਾਂਜੀ, ਇਹ ਚਾਰ ਦੰਦ ਆ ਜੀ, ਏ ਬੀ ਐਸ ਵੱਛੀ ਦਿੱਤੀ ਆ ਜੀ ਜਨਮ ਦਿੱਤਾ ਜਾ ਮਗਰਲੇ।
ਇਹ ਤੋਂ ਅੱਗੇ ਬਾਈ ਜਿਹੜੀ ਵੈੜ ਹੈ? ਹੂੰ ਠੀਕ ਹੈ। ਬਾਈ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਆ ਜਗਜੀਤ ਭਾਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਇਹ ਨੱਬੇ ਦੀ ਦੇ ਦਾਂਗੇ, ਚਾਰੇ ਦੰਦ ਆ, ਕਨਫਰਮ ਕਰਾ ਦਿੰਦੇ ਆ ਜੀ।
ਓਕੇ, ਨੱਬੇ ਹਜ਼ਾਰ ਦੀ ਦੱਸੋ, ਚਾਰ ਦੰਦ ਵੈੜ, ਵੱਛੀ ਨੂੰ ਜਨਮ ਦਿੱਤਾ ਹੈ। ਇਹਦਾ ਵੀ ਥਣ ਹੱਥੀਂ ਚਵਾਈ ਵਾਲਾ, ਇਹਦੀ ਅਗਾੜੀ ਬੜੀ ਚੰਗੀ ਦਿਸਦੀ ਹੈ। ਬਾਕੀ ਜਿੱਦਾਂ ਦਾ ਢਾਂਚਾ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲੈਣਾ।
ਇਹ ਚਵਾਈ ਵੀ ਲੇਟ ਹੀ ਕੀਤੀ ਆ ਜਗਜੀਤ ਭਾਈ, ਜੋ ਜੇਰ ਜੂਰ ਪਈ ਨਾ ਨੌ ਵਜੇ ਸਵੇਰੇ ਮਾਰਨਿੰਗ, ਫਿਰ ਚਵਾਈ ਕੀਤੀ।
ਅੱਛਾ, ਸੁਬਾਹ ਹੀ, ਠੀਕ ਹੈ, ਸੁਬਾਹ ਹੀ ਸੂਈ ਹੈ ਦੱਸੋ।
ਹਾਂਜੀ, ਦੰਦ ਚੈੱਕ ਕਰਾ ਦਿਓ ਜੀ, ਚਾਰੇ ਦੰਦ ਜੀ, ਦੰਦ ਚੈੱਕ ਕਰਾ।
ਦੰਦ ਤੁਹਾਨੂੰ ਇਹਦੇ ਦਿਖਾ ਦਨੇ, ਚਾਰ ਦੰਦ ਵੈੜ, ਕੱਦ ਕਾਠ ਚੰਗਾ ਹੈ ਵੈੜ ਦਾ, ਹਾਈਟ ਸੋਹਣੀ ਹੈ, ਕਨਫਰਮ ਹੈ ਚਾਰ ਦੰਦ। ਸੋ ਠੀਕ ਹੈ ਬਾਈ, ਵੱਛੀ ਇਹਦੇ ਨਾਲ ਹੈ, ਇਹ ਨੱਬੇ ਹਜ਼ਾਰ ਦੀ ਮਿਲੂਗੀ।
ਬਹੁਤ ਚੰਗੀ ਵੱਛੀ ਆ ਜੀ ਮਗਰ।
ਤੋਰ ਦੇ ਫੇਰ ਦੱਸੋ, ਅਗਾੜੀ ਫੇਰ ਦੇਖ ਲਿਓ ਵੈੜ ਦੀ, ਥਣ ਹੱਥੀਂ ਚਵਾਈ ਵਾਲੇ ਆ। ਬਾਕੀ ਹਵਾਨਾ ਹੁਣ ਕਿਉਂਕਿ ਸੁਬਾਹ ਚੋਈ ਵੀ ਹੈ ਤਾਂ ਉਹਨਾਂ ਕੀ ਦਿਖਾਉਣਾ ਕੇਰਾ। ਬਰੀਡ ਵਾਈਜ਼ ਚੰਗੀ ਹੈ, ਥੋੜੀ ਸਾਂਭਣ ਦੀ ਲੋੜ ਹੈ, ਚੰਗੀ ਸਾਂਭ ਲਓਗੇ ਤਾਂ ਅਗਲੇ ਸੂਏ ਦੋ ਰੁਪਏ ਜੋੜੂਗੀ ਨਾਲ। ਸੋ ਇਹਦੇ ਨਾਲ ਬੱਚਾ ਵੱਛੀ ਹੈ। ਇਹ ਤੋਂ ਬਿਨਾਂ ਇੱਕ ਹੋਰ ਵੈੜ ਤੁਹਾਨੂੰ ਇਸੇ ਸਾਈਡ ਤੇ ਬੱਧੀ ਦਿਖਾਉਣੇ ਆ, ਫਿਰ ਤੋਕੜ ਗੱਭਣ ਦਿਖਾ ਦਿਆਂਗੇ। ਜਿਹੜੀ ਬਾਈ ਇਹ ਵੈੜ ਹੈ?
ਇਹ ਜਗਜੀਤ ਭਾਜੀ ਬਾਈ ਲੀਟਰ ਬੌਲਾ ਜੀ ਇਹਦੇ ਥੱਲੇ, ਤੇ ਬੱਚਾ ਆਪਣੇ ਫਾਰਮ ਦੇ ਵਿੱਚ ਹੀ ਬੱਜਾ ਜੀ ਇਹਦਾ।
ਹੂੰ ਠੀਕ ਹੈ।
ਹਾਂਜੀ,
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਇੱਕ ਪੰਜ ਜੀ,
ਇੱਕ ਲੱਖ ਪੰਜ ਹਜ਼ਾਰ ਰੇਟ ਹੈ ਦੋਸਤੋ।
ਤੇ ਛਿੱਗੀ ਫਰਕ ਕਨਫਰਮ ਜੇ, ਵੱਡੀ ਵੈੜ ਜੇ।
ਠੀਕ ਹੈ, ਛੇ ਦੰਦ। ਪਸਮਾ ਚ ਬਾਈ ਥਣ ਪਿਛਲੇ ਕੱਢ ਜਾਂਦੀ ਹੱਥੀ ਚਵਾਈ ਵਾਲੇ ਜਾਂ?
ਮੈਂ ਕਿਹਾ ਤਾਂ ਚਵਾਈ ਹੁਣੇ ਆਪਾਂ ਕਰਾ ਹੀ ਦਿੰਨੇ, ਮਾੜੀ ਮਾੜੀ ਧਾਰਾ ਮਾਰ ਕੇ ਵਿਖਾ ਹੀ ਦੇਵਾਂਗੇ।
ਠੀਕ ਹੈ। ਸੋ ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ, ਇਹਦੇ ਨਾਲ ਬੱਚਾ ਮੇਲ ਕਾਫ ਹੈ।
ਖਿਲਾਰੀ ਉੱਥੇ ਲਿਆ, ਲੈ ਲਿਆ, ਕੋਈ ਨਹੀਂ, ਲੈ ਜਾ, ਕੋਈ ਨਹੀਂ, ਉੱਥੇ ਲੈ ਜਾ।
ਲੈ ਜਾਓ ਉੱਥੇ ਬੰਦ।
ਬਾਈ ਤੇਈ ਬਾਈ ਤੇਈ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਹੈ ਜੀ ਇਹਨੇ।
ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਹੈ।
ਆ ਚਵਾਈ ਵੇਖ ਲਓ ਜੀ ਜਗਜੀਤ ਭਾਜੀ ਕਰਾਉਂਦੇ, ਚਵਾਈ ਦੀ ਨਹੀਂ ਗੱਲ ਕੋਈ, ਓਕੇ ਆ।
ਅਗਲਿਆਂ ਚੋਂ ਮਾਰੀ ਤਰ।
ਅਮ- ਅਗਲਾ ਪਿਛਲਾ ਚੋਤਾ ਜੀ, ਲਓ ਜੀ।
ਓਕੇ ਓਕੇ, ਠੀਕ ਹੈ ਠੀਕ ਹੈ।
ਅਗਲੇ ਨਾਲ ਅਗਲਾ ਚੋਦਨਾ ਜੀ, ਮਗਰਲੇ ਨਾਲ ਮਗਰ। ਲਓ ਜੀ, ਮਗਰਲੇ ਨਾਲ ਮਗਰਲਾ।
ਉਹ ਪਾਸੇ ਮਾੜਾ ਬਾਈ ਥਣ ਦਿਖਾ ਦਈਏ।
ਹਾਂਜੀ,
ਸੋ ਦੋਸਤੋ ਥਣ ਇੱਥੋਂ ਦੇਖ ਲਓ ਤੁਸੀਂ, ਇਦਾਂ ਦੇ ਇਹਦੇ ਥਣ ਹੈ। ਬਾਕੀ ਚੁਆਈ ਤੁਹਾਨੂੰ ਦਿਖਾਤੀ, ਸੀਲ ਸ਼ਰੀਫ ਹੈ। ਇੱਕ ਤੋਕੜ ਗੱਭਣ ਗਾਂ,
ਇਹ ਡੈਨਮਾਰਕ ਚਾਲੀ ਇੱਕ ਵੀਹ ਦੀ ਹੈ ਜੀ।
ਕਿੰਨੇ ਚਿਰ ਦੀ ਗੱਭਣ ਆ ਬਾਈ ਇਸ ਟਾਈਮ ਇਹ?
ਇਹ ਜੀ ਸਾਢੇ ਤਿੰਨ ਮਹੀਨੇ ਹੋ ਗਏ ਜੀ, ਕਨਫਰਮ ਹੈ ਜੀ, ਚੈੱਕ ਪਾਸ ਹੋ ਗਈ ਹੈ ਜੀ।
ਚੈੱਕ ਪਾਸ ਹੋ ਗਈ ਹੈ? ਹੁਣ ਦੁੱਧ ਦਿੰਦੀ ਇਹ?
ਹਾਂਜੀ, ਦਿੰਦੀ ਹੈ ਜੀ, ਨੌ ਲੀਟਰ ਹੈ ਜੀ।
ਨੌ ਲੀਟਰ ਦੁੱਧ ਹੈ।
ਇਹ ਸਹੀ ਜਿਹੜਾ ਦੁੱਧ ਭਰਿਆ ਜੀ ਇਹਨੇ ਸੈਂਤੀ ਅਠੱਤੀ ਲੀਟਰ ਪਿਛਲੇ ਸੂਏ।
ਇਹਦਾ ਰੇਟ ਕੀ? ਇਹ ਲੇਟ ਗੱਭਣ ਹੋਈ ਹੈ।
ਹਾਂਜੀ, ਲੇਟ ਹੋ ਗਈ ਇਹ ਜੀ।
ਇਹਦਾ ਰੇਟ ਕੀ ਕਰਦੇ ਹੋ?
ਹਾਂ ਨਾ ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਵੱਡੀ ਵਹਿੜ ਆ ਦੋਸਤੋ, ਪਝੱਤਰ ਹਜ਼ਾਰ ਦੀ ਹਾਂ ਨਾ, ਸਾਢੇ ਤਿੰਨ ਮਹੀਨਿਆਂ ਤੋਂ ਉੱਤੇ ਇਸ ਟਾਈਮ ਇਹ ਗੱਭਣ ਹੈ, ਦੁੱਧ ਨੌ ਲੀਟਰ ਹੈ।
ਇਹ ਜਗਜੀਤ ਭਾਜੀ ਇੱਕ ਵਾਰੀ ਨਾ ਫੇਰ ਖਾ ਗਈ ਇੱਕ ਹਿਸਾਬ ਨਾਲ ਗੇ, ਲੇਟ ਗੱਭਣ ਹੋਈ ਹੈ ਜੀ ਬਹੁਤ ਜ਼ਿਆਦਾ।
ਅੱਛਾ ਠੀਕ ਹੈ। ਸੋ ਦੁੱਧ ਇਸ ਟਾਈਮ ਤਾਂ ਹੀ ਥੋੜਾ ਦੇ ਰਹੀ ਹੈ ਕਿਉਂਕਿ ਗੱਭਣ ਥੋੜਾ ਟਾਈਮ ਪਾ ਕੇ ਹੋਈ ਹੈ। ਸੋ ਹੁਣ ਸਾਢੇ ਤਿੰਨ ਮਹੀਨਿਆਂ ਤੋਂ ਉੱਤੇ ਹੋ ਚੱਲੀ। ਚੈੱਕ ਪਾਸ ਤੁਸੀਂ ਇੱਥੋਂ ਕਰਵਾ ਕੇ ਲਿਜਾ ਸਕਦੇ ਹੋ। ਕੱਦ ਕਾਠ ਬਹੁਤ ਆ ਗਾਂ ਦਾ, ਵੱਡੀ ਗਾਂ ਹੈ। ਬਾਕੀ ਪਾਸ ਤੁਸੀਂ ਕਰ ਲਿਓ ਹਰੇਕ ਪੱਖ ਤੋਂ ਆ ਕੇ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਬਾਈ ਕੋਲ ਜਿਹੜੇ ਵਿਕਾਊ ਸੀਗੇ ਉਹ ਤੁਹਾਨੂੰ ਸਾਰੇ ਹੀ ਦਿਖਾਤੇ ਹੈ। ਮੇਰੀ ਵੀਡੀਓ ਸਿਰਫ ਉਹਨਾਂ ਵੀਰਾਂ ਵਾਸਤੇ ਹੈ ਜਿਹੜੇ ਇੱਥੇ ਆ ਕੇ ਪਸ਼ੂ ਦੇਖ ਸਕਦੇ ਆ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਸਕਦੇ ਆ। ਜਿਹੜਾ ਵੀਰ ਨਹੀਂ ਤਸੱਲੀ ਕਰ ਸਕਦਾ ਉਹ ਭਾਵੇਂ ਵੀਡੀਓ ਨੂੰ ਸਕਿਪ ਕਰ ਦਿਆ ਕਰੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।